ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਧ ਅੰਮ੍ਰਿਤ ਪਾਓ। ਰਸਨਾ ਨਾਲ ਜਪੋ, ਇਸ ਵਿਧੀ ਨਾਲ ਤੁਹਾਨੂੰ ਅੰਮ੍ਰਿਤ ਦੀ ਪ੍ਰਾਪਤੀ ਹੋ ਜਾਏਗੀ। ਅੰਮ੍ਰਿਤ ਮਿਲ ਗਿਆ, ਪਹਿਚਾਣ, ਵਾਹਿਗੁਰੂ ਵਾਹਿਗੁਰੂ ਆਖਦਿਆਂ ਰਸ ਆਉਣ ਲੱਗ ਪਿਆ। ਇਹ ਪਹਿਚਾਣ। ਬਾਣੀ ਦਾ ਪਾਠ ਕਰ ਰਿਹਾ ਹੈ ਤੇ ਰਸ ਆ ਰਿਹਾ ਹੈ, ਬਾਣੀ ਰਸਨਾ ਤੇ ਵਸ ਗਈ ਹੈ, ਰਸ ਆ ਗਿਆ। ਪਾਠ ਕਰ ਰਿਹਾ ਹੈ ਇੰਜ ਜਿਵੇਂ ਘਾਸ ਕੱਟ ਰਿਹਾ ਹੋਵੇ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ, ਗੁਰੂ ਅੰਗਦ ਦੇਵ ਜੀ ਮਹਾਰਾਜ। ਐਵੇਂ ਮਜਬੂਰੀ 'ਚ ਬੱਧਾ ਚੱਟੀ ਪਾਠ ਕਰੇ। ਮਹਾਰਾਜ ਕਹਿੰਦੇ ਨੇ, ਕੋਈ ਪਰਉਪਕਾਰ ਵੀ ਨਹੀਂ ਹੈ, ਕੋਈ ਗੁਣ ਵੀ ਨਹੀਂ ਹੈ, ਸਮਾਂ ਜ਼ਾਇਆ ਹੀ ਕਰਨਾ ਹੈ। ਬੱਧਾ ਚੱਟੀ, ਅੰਦਰੋਂ ਰੁਚੀ ਤੇ ਕੋਈ ਨਹੀਂ, ਸ਼ੌਕ ਤੇ ਕੋਈ ਨਹੀਂ ਜਾਗਿਆ, ਮਜਬੂਰੀ ਹੈ, ਚਲੋ ਕਰ ਲਈਏ, ਕਿਧਰੇ ਗੁਰੂ ਨਾਰਾਜ਼ ਨਾ ਹੋ ਜਾਏ। ਮਜਬੂਰੀ ਹੈ, ਕਰ ਲਈਏ, ਕਿਧਰੇ ਪ੍ਰਾਲਬਧ ਵਿਗੜ ਨਾ ਜਾਏ। ਤੇ ਹੁਣ ਇਸ ਸੰਬੰਧ ਵਿੱਚ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਬੋਲ ਸੁਣ ਲਓ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਇਹ ਕੋਈ ਗੁਣ ਵੀ ਨਹੀਂ ਹੈ, ਇਹ ਕੋਈ ਪਰਉਪਕਾਰ ਵੀ ਨਹੀਂ। ਸੇਤੀ ਖੁਸ਼ੀ ਸਵਾਰੀਏ, ਖੁਸ਼ੀ ਨਾਲ ਜਪੋ, ਚਾਅ ਨਾਲ ਜਪੋ। ਜਿਵੇਂ ਭੁੱਖਾ ਮਨੁੱਖ ਚਾਅ ਨਾਲ ਭੋਜਨ ਖਾਂਦਾ ਹੈ, ਸ਼ੌਕ ਨਾਲ ਭੋਜਨ ਖਾਂਦਾ ਹੈ, ਇਸ ਤਰ੍ਹਾਂ ਸ਼ੌਕ ਨਾਲ ਜਪ। ਮੈਂ ਤੇ ਹੈਰਾਨ ਹਾਂ, ਭਾਈ ਸਾਹਿਬ ਭਾਈ ਨੰਦ ਲਾਲ ਨੇ ਇਹ ਮੰਗ ਕੀਤੀ ਹੈ, ਯਾ ਇਲਾਹੀ ਈਂ ਦਿਲਮ ਰਾ ਸ਼ੌਕ ਦੇ। ਭਾਈ ਸਾਹਿਬ ਭਾਈ ਨੰਦ ਲਾਲ, ਐ ਮੇਰੇ ਪਾਤਸ਼ਾਹ ਸ਼ੌਕ ਦੇ, ਇਹ ਕਿਵੇਂ ਵਾਹਿਗੁਰੂ ਵਾਹਿਗੁਰੂ ਬੱਧਾ ਚੱਟੀ ਕਰੀਏ। ਯਾ ਇਲਾਹੀ ਈਂ ਦਿਲਮ ਰਾ ਸ਼ੌਕ ਦੇ, ਦਰ ਗਲੂ ਅਜ਼ ਬੰਦਗੀ ਰਾ ਤੌਕ ਦੇ। ਤੌਕ ਪੁਰਾਣੇ ਜ਼ਮਾਨੇ 'ਚ ਜਦ ਮਨੁੱਖ ਵੇਚੇ ਜਾਂਦੇ ਸਨ, ਗੁਲਾਮ ਬਣਾਏ ਜਾਂਦੇ ਸਨ। ਮੰਡੀਆਂ 'ਚ ਗਊਆਂ ਵਿਕਦੀਆਂ ਸਨ, ਭੇਡਾਂ ਵਿਕਦੀਆਂ, ਬੱਕਰੀਆਂ, ਘੋੜੇ ਵਿਕਦੇ ਸਨ। ਮਨੁੱਖਾਂ ਦੀ ਵੀ ਮੰਡੀ ਲੱਗਦੀ ਸੀ, ਇਸਤਰੀ ਪੁਰਸ਼ਾਂ ਦੀ ਵੀ ਮੰਡੀ ਲੱਗਦੀ ਸੀ। ਗੁਲਾਮ ਵੇਚੇ ਜਾਂਦੇ ਸਨ, ਖਰੀਦੇ ਜਾਂਦੇ ਸਨ। ਗੁਲਾਮ ਦੇ ਗਲ ਦੇ 'ਚ ਵੀ ਪੱਟਾ ਪਾ ਦਿੱਤਾ ਜਾਂਦਾ ਸੀ, ਜਿਵੇਂ ਕੁੱਤਿਆਂ ਦੇ ਗਲ ਦੇ 'ਚ ਪਾਈਦਾ, ਉਹਨੂੰ ਤੌਕ ਕਹਿੰਦੇ ਨੇ।
ਨੰਦ ਲਾਲ ਦੇ ਜ਼ਮਾਨੇ ਤੱਕ ਮੁਗਲਾਂ ਦੀ ਫੌਜ ਦੇ ਵਿੱਚ ਬਹੁਤ ਸਾਰੇ ਗੁਲਾਮ ਹੈ ਸਨ ਖਰੀਦੇ ਹੋਏ। ਉਹਨਾਂ ਦੇ ਗਲ ਵਿੱਚ ਪਟਾ ਹੁੰਦਾ ਸੀ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਯਾ ਇਲਾਹੀ ਈ ਦਿਲਮ ਰਾ ਸ਼ੌਕ ਦੇ, ਦਰ ਗਲੂ ਅਜ਼ ਬੰਦਗੀ ਰਾ ਤੌਕ ਦੇ। ਐ ਮੇਰੇ ਪਾਤਸ਼ਾਹ, ਮੇਰੇ ਗਲੇ ਵਿੱਚ ਬੰਦਗੀ ਦਾ ਪਟਾ ਪਾ ਦੇ। ਗਲੇ 'ਚ ਕਿਉਂ ਕਿਹਾ? ਕੰਠ ਨੇ ਹੀ ਜਪਣਾ ਹੈ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਸੇ ਨੂੰ ਕਿਹਾ ਰਾਮ ਨਾਮ ਔਰ ਹਾਰ। ਮੇਰੇ ਗਲ ਵਿੱਚ ਹਾਰ ਕੀ ਹੈ? ਰਾਮ ਨਾਮ ਦਾ। ਜ਼ਬਾਨ ਜਪ ਰਹੀ ਹੈ, ਕੰਠ ਤੋਂ ਉਚਾਰਨ ਹੋ ਰਿਹਾ ਹੈ, ਵਾਹਿਗੁਰੂ, ਵਾਹਿਗੁਰੂ, ਇਹ ਹਾਰ ਹੈ। ਕਬੀਰ ਇਸ ਨੂੰ ਮਾਲਾ ਵੀ ਕਹਿੰਦੇ ਨੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਇਹ ਜ਼ਬਾਨ ਤੇ ਜੋ ਰਾਮ ਨਾਮ ਵਸ ਗਿਆ ਹੈ, ਜ਼ਬਾਨ ਚੱਲ ਰਹੀ ਹੈ, ਮਾਲਾ ਚੱਲ ਰਹੀ ਹੈ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਹੁਣ ਹੋਰ ਸਿਮਰਨੇ ਮਾਲਾ ਦੀ ਲੋੜ ਕੋਈ ਨਹੀਂ, ਜ਼ਬਾਨ ਮਾਲਾ ਬਣ ਗਈ। ਰਸਨਾ ਗੀਦੀ ਬੋਲਤ ਰਾਮ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਧ ਅੰਮ੍ਰਿਤ ਪਾਓ। ਜਪਣਾ ਤੇ ਜ਼ਬਾਨ ਨਾਲ ਹੈ। ਰਸ ਆਉਣ ਲੱਗ ਪਿਆ ਤੋ ਵਾਹਿਗੁਰੂ ਰਸਨਾ ਤੇ ਵਸ ਗਿਆ। ਅਗਰ ਭੋਜਨ ਦਾ ਰਸ ਨਹੀਂ ਆਇਆ ਤੋ ਅਜੇ ਭੋਜਨ ਦੀ ਬੁਰਕੀ ਹੱਥਾਂ 'ਚ ਹੈ ਜਾਂ ਥਾਲੀ 'ਚ ਹੈ, ਅਜੇ ਗੁਟਕਾ ਹੱਥਾਂ 'ਚ ਹੈ, ਅਜੇ ਬਾਣੀ ਜ਼ਬਾਨ ਤੇ ਨਹੀਂ ਵਸੀ। ਇਤਨਾ ਸਮਝ ਲੈਣਾ ਚਾਹੀਦਾ। ਅਜੇ ਮਨੋਰੰਜਨ ਹੈ, ਅਜੇ ਕੁਝ ਕਾਮਨਾਵਾਂ ਨੇ, ਅਜੇ ਸ਼ੌਕ ਨਹੀਂ। ਯਾ ਇਲਾਹੀ ਈ ਦਿਲਮ ਰਾ ਸ਼ੌਕ ਦੇ, ਐ ਮੇਰੇ ਇਲਾਹੀ ਸ਼ੌਕ ਦੇ, ਪਿਆਰ ਦੇ, ਉਮੰਗ ਦੇ, ਤਰੰਗ ਦੇ, ਬੱਧਾ ਚੱਟੀ ਮੈਂ ਨਾ ਜਪਾਂ। ਕਿਉਂ? ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਨੇ, ਬੱਧਾ ਜੱਟੀ ਜੋ ਬਰੇ, ਨਾ ਗੁਣ ਨਾ ਉਪਕਾਰ। ਭੱਜਦੇ ਦੌੜਦੇ ਚਲੋ ਮੱਥਾ ਟੇਕ ਹੀ ਆਈਏ, ਨਾ ਸ਼ੌਕ, ਨਾ ਉਮੰਗ, ਨਾ ਤਰੰਗ। ਚਲੋ ਗੁਰਦੁਆਰੇ ਹੋ ਆਉਂਦੇ ਹਾਂ।
ਮਜਬੂਰੀ ਹੈ, ਚਲੋ ਥੋੜਾ ਪਾਠ ਕਰ ਲਈਏ। ਕੋਈ ਜਪਜੀ ਸਾਹਿਬ ਪੜ੍ਹਦੇ ਨੇ, ਕਦੋਂ ਆਰੰਭ ਹੋਇਆ, ਕਦੋਂ ਸਮਾਪਤ ਹੋਇਆ, ਕੁਝ ਵੀ ਨਹੀਂ ਪਤਾ। ਕਈ ਰਹਿਰਾਸ ਸਾਹਿਬ ਵੀ ਇਸ ਤਰ੍ਹਾਂ ਹੀ ਪੜ੍ਹਦੇ ਨੇ, ਜੋ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿ ਰਹੇ ਨੇ, ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਇਹ ਕੋਈ ਪਰਉਪਕਾਰ ਵੀ ਨਹੀਂ ਹੈ, ਇਹ ਕੋਈ ਗੁਣ ਵੀ ਨਹੀਂ ਹੈ। ਭਾਵੇਂ ਥੋੜਾ ਮਨੁੱਖ ਜਪ ਕਰੇ, ਪਰ ਚਾਅ ਨਾਲ ਕਰੇ, ਸ਼ੌਕ ਨਾਲ ਕਰੇ, ਇਕਾਗਰਤਾ ਨਾਲ ਕਰੇ। ਬੱਧਾ ਚੱਟੀ ਸਾਰੇ ਜੀ, ਮੈਂ ਚਾਰ ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ, ਬੱਧਾ ਚੱਟੀ। ਮੈਂ 10 ਜਪਜੀ ਸਾਹਿਬ ਦੇ ਪਾਠ ਕਰ ਲਏ ਨੇ, ਬੱਧਾ ਚੱਟੀ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ।